ਕਿ ਅੱਜ 3:30 ਵਜੇ ਦਿੱਲੀ ਰਿਪੋਰਟ ਤੋਂ ਉਹਨਾਂ ਦੀ ਫਲਾਈਟ ਹੀ ਆਇਆ ਦੁਬਈ। ਇਹ ਉੱਥੇ ਉਹਨਾਂ ਨੂੰ ਰੋਕਿਆ ਗਿਆ ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਐਰਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆਪਣੀ ਦਿਹਾਤੀ ਪੁਲਿਸ ਅਮਰਸਰ ਦੀ ਆ। ਉਹਦੇ ਉਹਨਾਂ ਨੂੰ ਰਕੋਡ ਨੋਟਿਸ ਜਾਰੀ ਹੋਇਆ। ਉਹਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਇਹ ਛਰੇ ਆਮ ਜਿਹੜਾ ਵਾ ਧੱਕਾ ਵਾਲਾਂ ਦੇ ਕੋਲ ਵਿਝਾ ਹੈਗਾ। ਬਹੁਤ ਪਹਿਲਾਂ ਦਾ ਤੇ ਸਾਡੇ ਦੋ ਤਾਂ ਹੋਇਆ ਹੈਗਾ ਕੋਈ 2 ਮਹੀਨੇ ਦਾ। ਉਹਦੇ ਸਮਾਂ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮਹਿਮਾਨ ਵਾਪਸ। ਕੋਈ ਨਾ ਕੋਈ ਕਾਰਨ ਤਾਂ ਦੱਸਿਆਣਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ। ਨਹੀਂ ਜੇ ਉਹ ਸਾਨੂੰ ਇੰਨਾ ਪਹਿਲਾਂ ਕਲੀਅਰ ਹੁੰਦਾ ਤੇ ਆਪਾਂ ਕਿਉਂ ਪੈਸੇ ਉਹਦੇ ਟਿਕਟੇ ਦੇ ਖਰਾਬ ਕਰਨੇ ਜਾਂ ਕੁਝ। ਪਹਿਲਾਂ ਕੁਝ ਪੁਸਤ ਦੇ ਵੱਲੋਂ ਅਸੀਂ ਨੋਟਿਸ ਜਿਹਾ ਲੰਦਾ ਕਿ ਇਹ ਦੇਸ਼ ਛੱਡ ਕੇ ਨਹੀਂ ਜਾ ਸਕਦੇ ਜਾਂ ਇਸ ਤਰ੍ਹਾਂ ਦਾ ਕੋਈ ਚੀਜ਼ ਕਹੀ ਹੋਵੇ ਤੁਹਾਨੂੰ ਪਹਿਲਾਂ ਹੀ। ਨਹੀਂ ਉਹ ਤਾਂ ਬ੍ਰਦਰ ਨਾ ਹੋਈਗੀ ਪਹਿਲਾਂ ਅਮਰਪਾਲ ਦੇ ਡੈਡੀ ਦੇ ਨਾਲ ਉਦੋਂ ਬਾਅਦ ਦੇ ਵਿੱਚ ਤੇ ਕੋਈ ਗੱਲ ਨਹੀਂ ਹੋਈ ਉਹ ਤਾਂ ਉਸ ਟੇਜ ਨੂੰ ਵੀ ਤੇ 2 ਸਾਲ ਤੋਂ ਉੱਪਰ ਹੋ ਗਿਆ। ਇਹ ਸਾਡੇ ਤੇ ਕੋਈ ਉਹ ਜਾ ਹੈ ਨਹੀਂ ਕਿ ਮਨ ਦੇ ਵਿੱਚ ਕੋਈ ਸਾਨੂੰ ਕੋਈ ਰੋਕਣਗੇ ਜਾਂ ਇਹਨਾਂ ਤੇ ਕੋਈ ਉਹ ਜਾ ਕੇਸ ਹੈਗਾ ਮਹਾਰੀ ਮਦਰ ਦੇ ਇਹ ਤੇ ਸ਼ਰਿਆਮੀ ਜਿਹੜਾ ਵਾ ਇਹ ਸਰਕਾਰ ਧੱਕਾ ਕਰ ਰਹੀ ਹੈ। ਇਹ ਤਾਂ ਸਰਕਾਰ ਜੋ ਬਸਤੀ ਹੈ। ਇਹ ਦੇਖੋ ਸਾਨੂੰ ਜਿੰਨੀ ਜਾਣਕਾਰੀ ਮਿਲੀ ਆ ਉਹ ਇਹ ਸੋਸ਼ਲ ਮੀਡੀਆ ਤੇ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ 3:30 ਵਜੇ ਦਿੱਲੀ ਰਿਪੋਰਟ ਤੋਂ ਉਹਨਾਂ ਦੀ ਅਲਰਟ ਹੀ ਆਇਆ ਦੁਬਈ। ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਉਥੇ 에어ਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆਪਣੀ ਅਧਿਆਤਿ ਪੁਲਿਸ ਅਮਰ ਸਰਦੀ ਆ ਉਥੇ ਉਹਨਾਂ ਨੂੰ ਰੁਕੋਡ ਨੋਟਿਸ ਦਾ ਜਾਰੀ ਹੋਇਆ ਉਹਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ ਇਹ ਸ਼ਰੇਆਮ ਜਿਹੜਾ ਵਾ ਤੱਕਾ ਉਹਨਾਂ ਦੇ ਕੋਲ ਵਿਜਾ ਹੈਗਾ ਬਹੁਤ ਪਹਿਲਾਂ ਦਾ ਤੇ ਸਾਡੇ ਦੋ ਤਾਂ ਹੋਇਆ ਹੈਗਾ ਕੋਈ 2 ਮਹੀਨੇ ਦਾ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮੇਨਵਾਸ ਕਾਰਨ ਪਤਾ ਲੱਗਾ ਜੀ ਕਾਰਨ ਕੀ ਰਿਹਾ ਯੈਲੋ ਸੀ ਇਹਨਾਂ ਨੇ ਦਿਹਾਤੀ ਪੁਲਸ ਵੱਲੋਂ ਜਾਰੀ ਹੋਇਆ ਉਹਦੀ ਵਜ੍ਹਾ ਕਰਕੇ ਕਹਿੰਦੇ ਤਸੀਂ ਜਾ ਨਹੀਂ ਸਕਦੇ। ਪਰ ਉਹਨੇ ਕੋਈ ਕਾਰਨ ਤਾਂ ਦੱਸਿਆ ਨਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ। ਨਹੀਂ ਜੇ ਉਹ ਸਾਨੂੰ ਇਹਨਾਂ ਪਹਿਲਾਂ ਕਲੀਅਰ ਹੁੰਦਾ ਤੇ ਆਪਾਂ ਕਿਉਂ ਪੈਸੇ ਉਹਦੇ ਟਿਕਟ ਦੇ ਖਰਾਬ ਕਰਨੇ ਜਾਂ ਕੋਈ ਕਰਨਾ ਹੈ। ਸਾਨੂੰ ਇਹ ਤੇ ਹੁਣ ਪਤਾ ਨਹੀਂ ਜਦ ਤੇ ਪੁੱਛਦਾ ਸਾਡੇ ਸਾਰੇ ਪਰਿਵਾਰ ਤੇ ਹੀ ਕੋਈ ਇਹੋ ਜਿਹੀ ਪਾਬੰਦੀ ਲਾਈ ਹੋਵੇ ਇਹਨਾਂ ਨੇ। ਉਹ ਤੇ ਹੁਣ ਸਰਕਾਰ ਜਿਹੜੀ ਆ ਆਪਣੇ ਲੋਕਾਂ ਦਾ ਸਾਰਿਆਂ ਦਾ ਮੀਡੀਆ ਦਾ ਵੀ ਦੂਜਿਆਂ ਦਾ ਵੀ ਫਰਜ਼ ਬਣਦਾ ਕਿ ਇਹ ਜਿਹੜੀ ਧੱਕੇਸ਼ਾਹੀ ਆ ਜਾਂ ਇਹ ਗੈਰਕਾਨੂੰਨੀ ਕੰਮ ਕਰ ਰਹਾ। ਉਹਦੇ ਖਿਲਾਫ ਜਿਹੜੀ ਆਵਾਜ਼ ਠਾਣੀ ਗਈ ਪਹਿਲਾਂ ਕੁਝ ਪੁਲਿਸ ਦੇ ਵੱਲੋਂ ਅਸੀਂ ਨੋਟਿਸ ਲਿਆਂਦਾ ਕਿ ਤੁਸੀਂ ਦੇਸ਼ ਛੱਡ ਕੇ ਨਹੀਂ ਜਾ ਸਕਦੇ ਜੈਸ ਤਰ੍ਹਾਂ ਦਾ ਕੋਈ ਚੀਜ਼ ਕਹੀ ਹੋਵੇ ਤੁਹਾਨੂੰ ਪਹਿਲਾਂ ਹੀ ਨਹੀਂ ਉਹ ਤਾਂ ਬ੍ਰਦਰ ਨਾ ਹੋਈਗੀ ਪਹਿਲਾਂ ਅਮਰਪਾਲ ਦੇ ਡੈਡੀ ਦੇ ਨਾਲ ਉਹਦੋਂ ਮਾਂ ਦੇ ਵਿੱਚ ਤੇ ਕੋਈ ਗੱਲ ਨਹੀਂ ਹੋਈ ਉਹ ਤਾਂ ਉਸ ਟੇਜ ਨੂੰ ਵੀ ਤੇ 2 ਸਾਲ ਤੋਂ ਉੱਪਰ ਹੋ ਗਿਆ ਹਾਂਜੀ ਫਿਰ ਸਾਡੇ ਤੇ ਕੋਈ ਇਹੋ ਜਿਹਾ ਹੈ ਹੀ ਨਹੀਂ ਕਿ ਮਾਂ ਦੇ ਵਿੱਚ ਕੋਈ ਸਾਨੂੰ ਕੋਈ ਰੋਕਣਗੇ ਜਾਂ ਇਹਨਾਂ ਤੇ ਕੋਈ ਇਹੋ ਜਿਹਾ ਕੇਸ ਹੈਗਾ ਮਾਂ ਦੀ ਮਦਰ ਦੇ ਇਹ ਤੇ ਸ਼ਰਿਆਮੀ ਜਿਹੜਾ ਵਾ ਇਹ ਸਰਕਾਰ ਧੱਕਾ ਕਰ ਰਹੀ ਹੈ ਲੋਕਾਂ ਤੇ ਸਰਕਾਰ ਆ ਕਿਉਂ ਕਰਦੀ ਹੈ ਸਰਕਾਰਾਂ ਨੂੰ ਹੁਣ ਪਤਾ ਨਹੀਂ ਇਹਦੇ ਸਰਕਾਰਾਂ ਤੋਂ ਵੱਧ ਤੁਸੀਂ ਵੀ ਜਾਣਦੇ ਹੋ ਕੋਈ ਸਰਕਾਰਾਂ ਜਿਹੜੀਆਂ ਵਾ ਇੱਕ ਬੰਦੇ ਦੀ ਜਿਹੜੀ ਆ ਉਹ ਜਿਹੜੀ ਆ ਕੋਈ ਪੰਜਾਬ ਦੀ ਕੋਈ ਆਵਾਜ਼ ਥੋਣੀ ਚਾਹੁੰਦਾ ਉਹ ਬੰਦਾ ਸਹੀ ਅੱਖਾਂ ਪੰਜਾਬ ਦੇ ਹੱਕਾਂ ਵਾਸਤੇ ਪੰਜਾਬ ਦੀ ਜਿਹੜਾ ਸੱਭਿਆਚਾਰ ਵਾਸਤੇ ਜੋ ਇੱਥੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ ਹੋਰ ਨੂੰ ਰੋਕਣ ਦਬਾਉਣ ਵਾਸਤੇ ਇਹੋ ਜਿਹੇ ਜਿਹੜੇ ਪ੍ਰਪਗੈਂਡਾ ਦੇ ਹੱਥ ਕੰਡੇ ਵਰਤੇ ਜਾ ਰਹੇ ਸੂਤਰਾਂ ਮੁਤਾਬਕ ਜਾਣਕਾਰੀ ਆਈ ਹੈ ਕਿ ਜਿਹੜੇ ਤੁਹਾਡੇ ਪ੍ਰਕਾਉ ਬਿਆਨ ਆ ਉਹਨਾਂ ਤੱਕ ਹੀ ਰੋਕਦੇ ਤੇ ਬਾਹਰ ਹਿੰదేశਚ ਜਾ ਕੇ ਤੁਸੀਂ ਪ੍ਰਕਾਉ ਬਿਆਨ ਨਾ ਕਰੋ ਨਹੀਂ ਆਹੀ ਕਿਹੜਾ ਉੱਥੇ ਵਿਦੇਸ਼ ਦੇ ਵਿੱਚ ਰਹਿਣਾ ਹੈ ਦੇਖ ਤੇ ਸਾਡਾ ਇਹੀ ਆ ਇੱਥੇ ਰਹਿਣਾ ਵਾ ਉੱਥੇ ਜਾ ਕੇ ਤੇ ਹੁਣ ਜੋ ਮਰਜ਼ੀ ਢੜਕਾਉ ਗਈ ਜਣ ਉਹ ਤੋਂ ਵੱਧ ਤੇ ਢੜਕਾਉ ਇੱਥੇ ਰੋਜ਼ ਹੋ ਰਿਹਾ ਆ ਆਪਾਂ ਦੇ ਕੋਈ ਢੜਕਾਉ ਵਾਲਾ ਤੇ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ ਇਹ ਤੇ ਤੁਹਾਡੇ ਸਾਹਮਣੇ ਹੀ ਆ ਤੁਸੀਂ ਰੋਜ਼ ਹੀ ਦੇਖਦੇ ਜੋ ਇਹ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ ਹੈ ਸਰਕਾਰ ਨੇ ਪਹਿਲਾਂ ਤੋਂ ਹੀ ਇਹ ਇੱਕ ਰਵਈਆ ਅਪਣਾਇਆ ਹੋਇਆ ਹੈ ਕਿ ਇਹਨਾਂ ਨੂੰ ਜਿਹੜਾ ਚਾਰਟ ਫੇਰੋ ਜਿਹੜਾ ਵਾ ਉਹ ਨੌ ਕਰਕੇ ਰੱਖਿਆ ਹੋਇਆ ਹੈ ਤੁਹਾਡੇ ਵੱਲੋਂ ਕੋ ਲੀਗਲ ਕਾਰਵਾਈ ਕੀਤੀ ਜਾਏਗੀ ਨਾ ਉਤੇ ਕਿ ਕੁੱਛੇ ਵਿੱਚ ਕੀਤੀ ਜਾਏਗੀ ਕਿ ਕੀ ਆਉਣ ਰੁਕਿਆ ਜਾ ਰਿਹਾ ਆਪਨੇ ਲੀਗਲ ਫਰਦ ਦੇ ਨਾਲ ਮਿਲ ਕੇ ਕੋਈ ਕਰਾਂਗੇ ਕਾਰਵਾਈ ਜੇ ਕੋਈ ਸਰਕਾਰ ਦੇ ਕਿਸੇ ਮੰਤਰੀ ਨੂੰ ਜਾਂ ਮਿਲ ਕੇ ਉਹ ਬਾਅਦ ਦੀ ਗੱਲ ਹੈ ਉਹ ਆਉਣਗੇ ਸਾਰੀ ਕਲੀਅਰ ਗੱਲ ਹੋ ਜਾਏਗੀ ਫਿਰ ਆਪਾਂ ਵੇਖਾਂਗੇ ਕੀ ਹੁੰਦਾ ਅੱਜ ਹਾਈ ਕੋਰਟ ਚ ਸੁਣਵਾਈ ਸੀ ਕੀ ਕਹਿਣਾ ਚਾਹੁੰਦੇ ਹੋ ਹਾਂ ਹਾਈ ਕੋਰਟ ਨੇ ਜਿਹੜੀ ਉਹਨਾਂ ਨਿਰਦੇਸ਼ ਦਿੱਤਾ ਪੰਜਾਬ ਸਰਕਾਰ ਨੂੰ ਕਿ 1 ਹਫਤੇ ਦਾ ਟਾਈਮ ਦਿੱਤਾ ਕਿ ਉਹਦੇ ਉਤੇ ਜਿਹੜੇ ਆ ਉਹ ਜਿਹੜੀ ਉਹਨਾਂ ਸੈਸ਼ਨ ਅਟੈਂਡ ਕਰਨ ਦੇ ਸਬੰਧ ਦੇ ਵਿੱਚ ਜਿਹੜੀ ਗ੍ਰਿਟ ਪਾਈ ਗਈ ਸੀ ਉਹਦੇ ਸਬੰਧ ਇਹਨਾਂ ਕੋਲ ਜਵਾਬ ਮੰਗਿਆ ਹੈ ਜਿਹੜੀ ਪ੍ਰੋਲ ਕੈਨਸਲ ਕੀਤੀ ਗਈ ਹੈ ਉਹ ਦੇ ਬਾਰੇ ਉਹ ਦੇਖੋ ਸਰਕਾਰ ਦੇ ਹੱਥ ਵਸਾ ਜੋ ਵੀ ਕਰ ਸਕਦੀ ਆ ਆਪਾਂ ਉਹਦੇ ਖਿਲਾਫ ਵੀ ਲੋਕਾਂ ਦੇ ਵਿੱਚ ਵੀ ਜਾਵਾਂਗੇ ਇਹ ਜਿਆਦਾ ਲੋਕਾਂ ਦੇ ਨਾਲ ਸੰਬੰਧਿਤ ਹੀ ਆ ਮਸਲਾ ਜਿਹੜਾ ਹੈਗਾ ਲੋਕਾਂ ਨੂੰ ਲਾਮਬਦ ਕਰਕੇ ਇਹਦੇ ਖਿਲਾਫ ਪ੍ਰਟੈਸਟ ਕਰਾਂਗੇ ਆਨ ਵਾਲੇ ਸ਼ੀਕਾਲਾ ਦਾ ਸਤਰ ਆ ਉਹਦੇ ਵਿੱਚ ਚਾਨੂੰ ਉਹੀ ਉਹਨਾਂ ਦੀ ਪਾਲੀ ਸ਼ਾਮਿਲ ਹੋਵੇ ਦੇਖੋ ਖਡੂਰ ਸਾਹਿਬ ਹਲਕੇ ਤੇ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰ ਰਿਹਾ ਹੈ ਨਾ ਤੇ ਲੋਕਾਂ ਦੇ ਬਹੁਤ ਵੱਡੇ ਮਸਲੇ ਆ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਸੀਗੇ ਹੜ੍ਹਾਂ ਦੇ ਵਿੱਚ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਉਹਦੇ ਵਾਸਤੇ ਜਿਹੜੇ ਐਮਪੀ ਫੰਡ ਦੇ ਜਿਹੜਾ ਉਹ ਉਹ ਵੀ ਜਿਹੜਾ ਉਦੋਂ ਦਾ ਹੀ ਪੈਂਡਿੰਗ ਪਿਆ ਹੋਇਆ ਲੋਕਾਂ ਦੀਆਂ ਹੋਰ ਸਮੱਸਿਆਵਾਂ ਉਹ ਤਾਂ ਰੇਲਵੇ ਦੇ ਨਾਲ ਸੰਬੰਧਿਤ ਕਈ ਹੈਗੀਆਂ ਇਹੋ ਜਿਹੇ ਮਸਲੇ ਹੈਗੇ ਕਿ ਜਿਹੜੇ ਉਹਨਾਂ ਦਾ ਜਿਹੜਾ ਨੁਮਾਇੰਦਾ ਵਾ ਉਹ ਲੋਕ ਸਭਾ ਦੇ ਵਿੱਚ ਜਾ ਕੇ ਠਾ ਸਕਦਾ ਉਹਨਾਂ ਦੀ ਆਵਾਜ਼ ਤਾਂ ਹੀ ਜਾ ਕੇ ਉੱਥੇ ਉਹ ਸਾਰੀ ਜੇ ਉਹਨੂੰ ਮੌਕਾ ਦਿੱਤਾ ਜਾਵੇ Fica. É. É. tá novo.